ਅੱਛਾ, ਬੇਸਿਕਲੀ ਅੱਜ ਇੱਕ ਟ੍ਰੇਨਿੰਗ ਹੋ ਰਹੀ ਹੈ ਜੀ। ਜਿਹੜੇ ਸਾਡੇ ਆਮ ਆਦਮੀ ਕਲੀਨਿਕਸ ਹੈ, ਬਹੱਤਰ ਨੇ ਜਿਹੜੇ ਸਾਡੇ ਡਿਸਟ੍ਰਿਕਟ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਕਲੀਨਿਕਸ ਹੈਗੇ ਹੈ। ਸੋ ਜਿਹੜੀਆਂ ਪ੍ਰੈਗਨੈਂਸੀਜ਼ ਨੇ, ਏਐਨਸੀਜ਼ ਨੇ, ਇਹਨਾਂ ਦੀਆਂ ਸਾਰੀਆਂ ਸਰਵਿਸਿਜ਼ ਜਿਹੜੀਆਂ ਨੇ, ਹੁਣ ਇਹ ਆਮ ਆਦਮੀ ਕਲੀਨਿਕਸ ਵੀ ਅ, ਦੇਖਿਆ ਕਰਨਗੇ। ਸੋ ਜਿਹੜੇ ਸਾਡੇ ਡਾਕਟਰ ਸੀਗੇ, ਉਹਨਾਂ ਦੀ ਇੱਕ ਸਪੈਸ਼ਲ ਟ੍ਰੇਨਿੰਗ ਇੱਥੇ ਸਿਵਲ ਸਰਜਨ ਮੈਡਮ ਦੇ ਦਫ਼ਤਰ ਲਗਾਈ ਗਈ ਹੈਗੀ ਹੈ, ਜਿਹਦੇ ਵਿੱਚ ਅ, ਇਹਨਾਂ ਨੂੰ ਪ੍ਰੋਪਰ ਦੱਸਿਆ ਜਾ ਰਿਹਾ ਹੈ, ਸਪੈਸ਼ਲੀ ਜਿਹੜੀ ਹਾਈ ਰਿਸਕ ਪ੍ਰੈਗਨੈਂਸੀ ਕੇਸਿਸ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ, ਉਹਦਾ ਕੀ ਐਸਓਪੀ ਹੋਏਗਾ। ਸੋ ਆਈਡੀਆ ਇਹ ਹੈ ਕਿ ਜਿਹੜਾ ਸਾਡਾ ਐਮਐਮਆਰ ਹੈ, ਮੈਟਰਨਲ ਮੋਰਟੈਲਿਟੀ ਰੇਟ ਹੈ, ਉਹਨੂੰ ਅਸੀਂ ਘੱਟ ਤੋਂ ਘੱਟ ਲੈ ਕੇ ਜਾਣਾ ਹੈਗਾ। ਸੋ ਇਹ ਅਸੀਂ ਮਿਸ਼ਨ ਮੋਡ ਤੇ ਕਰਾਂਗੇ ਤੇ ਜਿੱਦਾਂ ਅਸੀਂ ਇਹਨਾਂ ਨਾਲ ਹੁਣ ਇਹੀ ਡਿਸਕਸ ਕਰ ਰਹੇ ਸੀਗੇ ਕਿ ਐਜ਼ ਡਾਕਟਰਸ ਇਹਨਾਂ ਦਾ ਇੱਕ ਇੱਕ ਬਹੁਤ ਪੋਜ਼ਿਟਿਵ ਰੋਲ ਹੋ ਸਕਦਾ ਹੈ, ਸਪੈਸ਼ਲੀ ਜਿੱਥੇ ਫੋਰ ਐਗਜ਼ਾਮਪਲ ਵਲਨਰੇਬਲ ਪੁਆਇੰਟਸ ਨੇ, ਕਿਤੇ ਬ੍ਰਿਕ ਕਿਲਨਸ ਹੈਗੇ ਇਹਨਾਂ ਦੇ ਏਰੀਆਜ਼ ਦੇ ਵਿੱਚ, ਜਾਂ ਜਿੱਥੇ ਲੇਬਰ ਕੰਮ ਕਰ ਰਹੀ ਹੈ, ਭਾਵੇਂ ਸੀਜ਼ਨਲ ਲੇਬਰ ਕੰਮ ਕਰ ਰਹੀ ਹੈ, ਜਿੱਥੇ ਹੈਲਥ ਆਊਟਰੀਚ ਸਾਨੂੰ ਜ਼ਿਆਦਾ ਚਾਹੀਦਾ ਹੈਗਾ, ਕਮਿਊਨਿਟੀ ਮੈਡੀਸਿਨ ਥੋੜੀ ਜਿਹੀ ਜ਼ਿਆਦਾ ਚਾਹੀਦੀ ਹੈਗੀ ਹੈ, ਇਹਨਾਂ ਦੀ ਵਲਨਰੇਬਿਲਿਟੀਜ਼ ਜਿਹੜੀਆਂ ਨੇ ਉਹ ਜ਼ਿਆਦਾ ਹੁੰਦੀਆਂ ਨੇ, ਉਹ ਸਪੈਸ਼ਲੀ ਏਰੀਆਜ਼ ਕਵਰ ਕਰ ਲਿੱਤੇ ਜਾਣ, ਹਰ ਇੱਕ ਆਮ ਆਦਮੀ ਕਲੀਨਿਕ ਨਾਲ ਮੈਪ ਕਰ ਲਿੱਤੇ ਜਾਣ, ਸੋ that ਜਿਹੜੀ ਇਹ ਮੈਟਰਨਲ ਮੋਰਟੈਲਿਟੀ ਹੈ, ਇਹ ਘੱਟ ਤੋਂ ਘੱਟ ਕਰ ਦਿੱਤੀ ਜਾਵੇ। ਤੇ ਆਲਰੇਡੀ ਇਹ ਮੇਰੇ ਲੈਵਲ ਤੇ ਹਰ ਮਹੀਨੇ ਰਿਵਿਊ ਹੁੰਦੀ ਹੈ ਕਿ ਕੋਈ ਵੀ ਇਦਾਂ ਦੀ ਪ੍ਰੀਵੈਂਟੇਬਲ ਡੈਥ ਨਾ ਹੋਈ ਹੋਵੇ ਅਤੇ ਜੇ ਹੋਈ ਹੈ ਤੇ ਉਹਦੇ ਕੀ ਕਾਰਨ ਰਹੇ, ਕਿਸ ਲੈਵਲ ਤੇ ਅ, ਜੇਕਰ ਅਣਗਹਿਲੀ ਹੋਈ ਹੈ ਤੇ ਅਣਗਹਿਲੀ ਕਿਉਂ ਹੋਈ ਹੈ। So as a mission mode ਅਸੀਂ ਪੰਜਾਬ ਸਰਕਾਰ ਦੇ ਜਿੱਦਾਂ ਦਿਸ਼ਾ ਨਿਰਦੇਸ਼ ਹੋਈ ਹੈ, ਹੁਣ ਇਹ ਆਮ ਆਦਮੀ ਕਲੀਨਿਕਸ ਦੇ ਵਿੱਚ ਵੀ ਅਸੀਂ ਇਹ ਚੀਜ਼ ਇੰਪਲੀਮੈਂਟ ਕਰਨ ਜਾ ਰਹੇ ਹੈਗੇ ਹਾਂ ਤੇਈ ਤੋਂ। ਧੰਨਵਾਦ, thank you.
ਅੱਜ ਅਸੀਂ ਜਿਹੜੇ ਆਮ ਆਦਮੀ ਕਲੀਨਿਕ ਦੇ ਸਾਰੇ ਮੈਡੀਕਲ ਆਫੀਸਰਸ ਹੈ, ਉਹਨਾਂ ਨੂੰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਇਸ ਟ੍ਰੇਨਿੰਗ ਵਿੱਚ ਹੁਣ ਅਸੀਂ ਸਰਕਾਰ ਤੇਈ ਜੂਨ ਤੋਂ ਆਮ ਆਦਮੀ ਕਲੀਨਿਕ ਦੇ ਵਿੱਚ, ਪਹਿਲਾਂ ਉਹ ਮੈਡੀਕਲ ਪੇਸ਼ੈਂਟਸ ਨੂੰ ਹੀ ਦੇਖਦੇ ਸੀ, ਹੁਣ ਉਹ ਪ੍ਰੈਗਨੈਂਟ ਲੇਡੀਜ਼ ਦਾ ਐਗਜ਼ਾਮਿਨ ਕਰਿਆ ਕਰਨਗੇ। ਪ੍ਰੈਗਨੈਂਟ ਲੇਡੀਜ਼ ਨੂੰ ਚੈੱਕਅਪ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਟੈਸਟ ਲੋੜੀਂਦੇ ਆ, ਉਹ ਸਾਰੇ ਹੁਣ ਆਮ ਆਦਮੀ ਕਲੀਨਿਕ ਵਿੱਚ ਇੰਟਰੋਡਿਊਸ ਕੀਤੇ ਜਾ ਰਹੇ ਹਨ। ਸਾਰੇ ਉੱਥੇ ਫ੍ਰੀ ਟੈਸਟ ਹੋਇਆ ਕਰਨਗੇ। ਨਾਲ ਹੀ ਜਿਹੜੀ ਉਹਨਾਂ ਨੂੰ ਆਇਰਨ ਫੋਲਿਕ ਐਸਿਡ ਦਿੱਤੀ ਜਾ ਰਹੀ ਸੀ, ਜੋ ਕਿ ਪਹਿਲਾਂ ਸਾਰੇ ਸਰਕਾਰੀ ਹਸਪੀਟਲਸ 'ਚ ਦਿੰਦੇ ਸੀ, ਹੁਣ ਅਸੀਂ ਆਮ ਆਦਮੀ ਕਲੀਨਿਕਸ ਦੇ ਵਿੱਚ ਵੀ ਆਇਰਨ ਫੋਲਿਕ ਐਸਿਡ ਦੀਆਂ ਸਾਰੀਆਂ ਟੈਬਲੇਟਸ ਰਖਵਾਵਾਂਗੇ, ਉਹ ਉੱਥੇ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਉਹਨਾਂ ਦੇ ਜਿੰਨੇ ਵੀ ਪੇਸ਼ੈਂਟ ਉੱਥੇ ਐਗਜ਼ਾਮਿਨ ਹੋਣਗੇ, ਉਹਨਾਂ ਦਾ ਅਲਟਰਾਸਾਊਂਡ ਐਮਪੈਨਲਡ ਸੈਂਟਰ ਦੇ ਵਿੱਚ ਫ੍ਰੀ ਆਫ ਕਾਸਟ ਕੀਤਾ ਜਾਏਗਾ। ਤੇ ਨਾਲ ਹੀ ਅਸੀਂ ਹੁਣ ਆਮ ਆਦਮੀ ਕਲੀਨਿਕਸ ਦੇ ਵਿੱਚ ਇਮਿਊਨਾਈਜੇਸ਼ਨ ਵੀ ਸ਼ੁਰੂ ਕਰ ਰਹੇ ਹਾਂ। ਸਾਡੀਆਂ ਆਸ਼ਾ ਵਰਕਰਸ ਜਾ ਕੇ ਹਫਤੇ ਦੇ ਇੱਕ ਦਿਨ ਉੱਥੇ ਜਾ ਕੇ ਕੈਂਪ ਲਗਾ ਕੇ ਇਮਿਊਨਾਈਜੇਸ਼ਨ ਵੀ ਕੀਤੀ ਜਾਏਗੀ।
ਸਾਡੇ ਚੀਫ ਗੈਸਟ ਕੌਣ ਸੀ?
ਸਾਡੇ ਅੱਜ ਚੀਫ ਗੈਸਟ।